ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਵੀਰੋ, ਠੀਕ ਠਾਕ? ਵੀਰੋ, ਮੈਂ ਨਾ ਇੱਕ ਤੁਹਾਨੂੰ ਵੀਡੀਓ ਦਿਖਾਉਣੀ ਆ, ਫਿਰ ਆਪਾਂ ਗੱਲ ਕਰਦੇ ਆ। ਪਹਿਲਾਂ ਵੀਡੀਓ ਵੇਖ ਲਓ ਤੁਸੀਂ।
ਯਾਨੀ ਕਿ ਜਿਹੜੇ ਉਹ ਇੱਕ ਕਿਰਨਪਾਲ ਕੌਰ ਤੇ ਸੁਖਪਾਲ ਕੌਰ, ਉਹ ਤੇ ਉਸ ਸਥਾਨ ਤੇ ਨਹੀਂ ਸੀ ਜਿਹੜਾ ਤੁਸੀਂ ਮੁਕੱਦਮਾ ਦਰਜ ਕੀਤਾ ਕੱਲ?
ਐਕਚੁਅਲੀ ਨਾ ਉੱਥੇ ਬਹੁਤ ਜ਼ਿਆਦਾ ਭੀੜ ਸੀਗੀ ਉਦੋਂ, ਕੁਛ ਵੀ ਨਹੀਂ, ਆਪਾਂ ਉੱਥੇ ਜਿਹੜਾ ਵੀ ਹੋਇਆ ਸੀਗਾ ਉਹ ਉੱਥੋਂ ਦੀ ਪੁੱਛ ਗਿੱਛ ਹੋਇਆ। ਐਕਚੁਅਲੀ ਮੈਨੂੰ ਵੀ ਤਾਂ 2 ਦਿਨ ਹੀ ਹੋਏ ਸੀ ਉੱਥੇ, ਉੱਥੇ ਪੁੱਛ ਪੁੱਛ ਕੇ ਵੀ ਕਿਹੜੇ ਕਿਹੜੇ ਸੀ, ਉੱਥੇ ਹੀ ਹੋਇਆ ਸੀਗਾ। ਉਹਨੂੰ ਅੱਗੇ ਪ੍ਰੋਸੀਡਿੰਗ ਦੇ ਵਿੱਚ ਲਿਆ ਵਾਗਾ, ਜਿਹੜਾ ਨਹੀਂ ਆ ਉਹ ਸਾਰਾ ਕਲੀਅਰ ਹੋ ਜਾਣਾਗਾ।
ਬਟ ਨਿਰਮਲਜੀਤ ਸਿੰਘ ਜੀ, ਕਿ ਕਿਰਨਪਾਲ ਕੌਰ ਮੁੱਖ ਅਧਿਆਪਕਾ ਸਰਕਾਰੀ ਸਕੂਲ 'ਚ ਉਸ ਦਿਨ ਡਿਊਟੀ ਤੇ ਸੀ ਜੀ।
ਸਰ, ਦੇਖੋ, ਮੈਂ ਨਹੀਂ ਕਹਿ ਰਿਹਾ ਵੀ ਨਹੀਂ, ਮੈਂ ਕਦੋਂ ਕਹਿਣਾ ਵੀ ਨਹੀਂ।
ਜੀ।
ਮੈਂ ਕਹਿਣਾ ਉਹ ਤੁਸੀਂ ਸਹੀ ਹੋ ਸਕਦੇ ਹੋਗੇ, ਤੁਸੀਂ ਆਪਦੀ ਥਾਂ ਤੇ ਬਿਲਕੁਲ ਸਹੀ ਹੋ ਸਕਦੇ ਹੋ।
ਜੀ।
ਇੱਕ ਮਿੰਟ। ਮੈਂ ਕਹਿੰਦਾ ਵੀ ਮੈਂ ਵੀ ਉੱਥੇ ਗਿਆ, ਮੈਂ ਵੀ ਉਹਨੂੰ ਬਾਈ ਫੇਸ ਨਹੀਂ ਜਾਣਦਾ, ਕਿਸੇ ਨੂੰ ਨਹੀਂ ਜਾਣਦਾ ਬਾਈ ਫੇਸ। ਸਾਰਿਆਂ ਦੇ ਨਾਂ ਉੱਥੇ ਪੁੱਛ ਪੁੱਛ ਕੇ ਉਹ ਕੀਤੇ ਸੀਗੇ। ਉਹ ਜਿਹੜੇ ਨਹੀਂ ਹੈਗੇ ਉਹ ਡਿਲੀਟਡ ਹੋ ਜਾਣੇ ਨੇ ਉਹ।
ਬਟ ਜਿੰਨੇ ਵੀ ਸ਼ਿਕਾਇਤ ਕੀਤੀ।
ਇੰਨਾ ਗੈਰ ਜ਼ਿੰਮੇਵਾਰ ਕੋਈ ਬਿਆਨ ਕਿਵੇਂ ਦੇ ਸਕਦਾ ਗਾ? ਇੱਕ SHO ਇਹ ਬਿਆਨ ਦੇ ਰਿਹਾ ਗਾ ਕਿ ਪਰਚਾ ਪੁੱਛ ਪੁੱਛ ਕੇ ਨਾਂ ਪਾਏ ਗਏ ਨੇ, ਮੈਂ ਤਾਂ ਕਿਸੇ ਨੂੰ ਬਾਈ ਫੇਸ ਅਸੀਂ ਤਾਂ ਜਾਣਦੇ ਹੀ ਨਹੀਂ ਹੈਗੇ। ਦੇਖੋ, ਐਡਾ ਵੱਡਾ ਮਸਲਾ ਹੋਵੇ ਜਿੱਥੇ ਸੂਬੇ ਦੇ ਸਭ ਤੋਂ ਵੱਡੇ ਆਫੀਸਰ ਭਰੋਸਾ ਦੇ ਕੇ ਲੋਕਾਂ ਨੂੰ ਧਰਨਾ ਚੁਕਾ ਰਹੇ ਹੋਣ, ਉੱਥੇ ਇੱਕ SHO ਇਹ ਬਿਆਨ ਦੇ ਰਿਹਾ ਗਾ ਕਿ ਸਾਨੂੰ ਤਾਂ ਕੁਝ ਪਤਾ ਹੀ ਨਹੀਂ, ਅਸੀਂ ਤਾਂ ਪੁੱਛ ਪੁੱਛ ਕੇ ਜਿਹੜੇ ਨਾਮ ਪਾਏ ਨੇ। ਭਾਈ ਸਾਹਿਬ ਜੀ, ਤੁਸੀਂ ਪੁੱਛ ਪੁੱਛ ਕੇ ਕਿਸੇ ਦੀਆਂ ਕੁੜੀਆਂ ਦੇ, ਕਿਸੇ ਦੀਆਂ ਭੈਣਾਂ ਦੇ ਨਾਮ ਕਿਵੇਂ ਪਾ ਸਕਦੇ ਹੋ? ਕੀ ਹੁਣ ਤੁਸੀਂ ਇਹ ਦੱਸਣ ਦੀ ਖੇਚਲ ਕਰੋਗੇ ਕਿ ਤੁਹਾਨੂੰ ਭਾਨੇ ਦੀਆਂ ਭੈਣਾਂ ਦਾ ਨਾਮ ਕਿਹਨੇ ਦੱਸਿਆ ਸੀਗਾ? ਜਦੋਂ ਹੁਣ ਗੱਲ ਸਾਰੀ ਸਾਬਤ ਹੋ ਗਈ, ਉਹਨਾਂ ਦੇ ਸਾਹਮਣੇ ਆ ਗਈ ਕਿ ਉਹ ਸਕੂਲ ਦੇ ਵਿੱਚ ਹਾਜ਼ਰ ਸੀ ਲੜਕੀ, ਹੈੱਡ ਮਾਸਟਰ ਹੈਗੀ ਲੜਕੀ ਉਹ, ਤਾਂ ਹੁਣ SHO ਸਾਹਿਬ ਇਸ ਤਰ੍ਹਾਂ ਦਾ ਬਿਆਨ ਦੇਣ ਕਿ ਅਸੀਂ ਤਾਂ ਜਿਵੇਂ ਅਣਜਾਣ ਹੀ ਹੁੰਨੇ ਆ। ਕੀ ਇੰਨੀ ਗੈਰ ਜ਼ਿੰਮੇਵਾਰ SHO ਹੁੰਦੇ ਨੇ ਕਿ ਉਹਨਾਂ ਨੂੰ ਇਹ ਪਤਾ ਹੀ ਨਾ ਹੋਵੇ ਕਿ ਅਸੀਂ ਕਿਸ ਦੇ ਨਾਮ ਪਾ ਰਹੇ ਹਾਂ, ਜਿਹਦਾ ਕਿ ਪਤਾ ਹੈ ਕਿ ਦੁਨੀਆ ਲੈਵਲ ਤੇ ਰੌਲਾ ਪਿਆ ਹੋਇਆ, ਐਡਾ ਵੱਡਾ ਕੇਸ ਹੈ, ਉਹਨਾਂ ਦੀਆਂ ਕੁੜੀਆਂ ਦੇ ਨਾਮ ਪਾ ਕੇ ਇਹਦੀ ਕੱਲ ਨੂੰ ਗੱਲ ਹੈ ਜਿਹੜੀ ਕਿੱਧਰ ਨੂੰ ਜਾਣੀ ਹੈ, ਤੇ ਉਹ ਸੋਚੇ ਸਮਝੇ ਬਿਨਾਂ ਹੀ ਜਿਹੜਾ ਉਹ ਬੋਲ ਕੇ ਇਸ ਤਰ੍ਹਾਂ ਦਾ ਗੈਰ ਜ਼ਿੰਮੇਵਾਰਾਨਾ ਬਿਆਨ ਦੇਣਾ ਤੇ ਉਸ ਤੋਂ ਬਾਅਦ ਫਿਰ ਇਹ ਕਹਿਣਾ ਕਿ ਕੋਈ ਗੱਲ ਨਹੀਂ, ਡਿਲੀਟ ਕਰ ਦਾਂਗੇ। ਡਿਲੀਟ, ਜਿਹਦਾ ਇੱਕ ਵਾਰੀ FIR ਦੇ ਵਿੱਚ ਨਾਮ ਪੈ ਜਾਂਦਾ ਹੈਗਾ, ਉਹ ਇੰਨੇ ਸੌਖੇ ਡਿਲੀਟ ਨਹੀਂ ਹੁੰਦੇ। 307 ਦਾ ਪਰਚਾ ਹੈਗਾ। 307 ਦੇ ਪਰਚੇ ਨੂੰ ਤੁਸੀਂ ਪਹਿਲਾਂ ਤਾਂ ਦਰਜ ਇਸ ਤਰ੍ਹਾਂ ਕਰਕੇ ਕਹਿ ਰਹੇ ਹੋ ਜਿਵੇਂ ਕੋਈ ਇਹ ਮਜ਼ਾਕ ਦਾ ਵਿਸ਼ਾ ਹੋਵੇ ਕਿ ਕਿਸੇ ਦੀਆਂ ਲੜਕੀਆਂ ਜਿਨ੍ਹਾਂ ਦਾ ਸਹੁਰਾ ਪਰਿਵਾਰ ਵੀ ਆ, ਜਿਨ੍ਹਾਂ ਦੀ ਸਮਾਜ ਦੇ ਵਿੱਚ ਆਪਦੀ ਕੋਈ ਨਾਮ ਹੈ, ਕੋਈ ਇੱਜ਼ਤ ਹੈ, ਤੁਸੀਂ ਪਹਿਲਾਂ ਉਹਨਾਂ ਨੂੰ ਮਿੱਟੀ ਦੇ ਵਿੱਚ ਰੋਲੋਗੇ ਤੇ ਫਿਰ ਤੁਸੀਂ ਕਹੋਗੇ ਕਿ ਕੋਈ ਗੱਲ ਨਹੀਂ, ਅਸੀਂ ਡਿਲੀਟ ਕਰ ਦੇਵਾਂਗੇ। ਇਹ ਮਸਲੇ ਕੀ ਇੰਨੇ ਸੌਖੇ ਡਿਲੀਟ ਹੁੰਦੇ ਹੁੰਦੇ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਆ, ਆਪ ਜੀ ਨੇ ਰਿਕਾਰਡਿੰਗ ਸੁਣ ਲਈ ਆ। ਇਹ ਆਪਣੇ ਨਿਰਮਲਜੀਤ ਸਿੰਘ ਆਪਣੇ ਪੰਜਾਬ ਪੁਲਿਸ ਦੇ SHO ਨੇ ਸ਼ਾਇਦ, ਉਹੀ ਇੱਕ ਲੋ ਜੋ ਦੱਸਦਾ।
ਦੋਸਤੋ, ਇਹ ਸਰਕਾਰ ਕੀ ਕੀ ਕਰ ਰਹੀ ਹੈ ਜਾਂ ਅਫਸਰ ਕੀ?
ਨਿਰਮਲਜੀਤ ਸਿੰਘ ਆ। ਹਾਂਜੀ, ਤੇ ਉਹਨਾਂ ਨਾਲ ਇੱਕ ਵੀਰ ਦੀ ਗੱਲਬਾਤ ਹੋਣ ਡਈ ਆ ਵੀ ਕਹਿੰਦੇ ਆ ਵੀ ਜਿਹੜੇ ਇਹ ਬੰਦੇ ਉੱਥੇ ਹਾਜ਼ਰ ਸੀ ਤੇ ਜਾਂ ਸਰਪੰਚ ਇਹਨਾਂ ਦਾ ਪਿੰਡ ਦਾ ਜਾਂ ਇਹਨਾਂ ਦੇ ਨਾਲ ਦੇ ਕੋਈ ਵੀਰ ਭਰਾ, ਇਹਨਾਂ ਦੇ ਪਿੰਡ ਦੇ ਮੁੰਡੇ ਤੇ ਜਾਂ ਇਹਨਾਂ ਦੀਆਂ ਭੈਣਾਂ, ਤੇ ਭੈਣ ਵੇਖੋ, ਧੀਆਂ ਭੈਣਾਂ ਹਰੇਕ ਦੀਆਂ ਸਾਂਝੀਆਂ ਹੁੰਦੀਆਂ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਚਲੋ ਸਾਡੇ ਨਾਲ ਸੋਸ਼ਲ ਮੀਡੀਆ ਉੱਤੇ ਲੱਖੇ ਨਾਲ, ਭਾਨੇ ਨਾਲ, ਹੋਰ ਵੀਰਾਂ ਦੇ ਨਾਲ ਕਈ ਤਰ੍ਹਾਂ ਦੇ ਪ੍ਰਕਾਰ ਦੇ ਗੁੱਸੇ ਰਾਜੀ ਮਤਭੇਦ ਹੋਣਗੇ, ਚਲੋ 20 ਵਾਰਾਂ ਹੁੰਦੇ ਹੋਣਗੇ, ਕੋਈ ਚੱਕਰ ਨਹੀਂ ਗਾ। ਪਰ ਜਿੱਥੋਂ ਤੱਕ ਗੱਲ ਆਪਾਂ ਨੂੰ ਸਹੀ ਲੱਗਦੀ ਆ ਆਪਾਂ ਠੀਕ ਕਰਦੇ ਹਾਂ, ਜਿੱਥੇ ਗਲਤ ਲੱਗਦੀ ਆ ਫਿਰ ਉੱਥੇ ਕੰਮ ਆਪਾਂ ਕਹਿੰਦੇ ਆ ਵੀ ਇਹ ਆਹ ਕੰਮ ਗਲਤ ਆ। ਭਾਨੇ ਦੀ ਭੈਣ ਵਿੱਚ ਤੇ ਸਾਡੀ ਭੈਣ ਵਿੱਚ ਕੋਈ ਫਰਕ ਨਹੀਂ ਗਾ, ਲੱਖੇ ਦੀ ਭੈਣ ਵਿੱਚ ਤੇ ਸਾਡੀ ਭੈਣ ਵਿੱਚ ਕੋਈ ਫਰਕ ਨਹੀਂ ਆ। ਪੰਜਾਬ ਦੀਆਂ ਧੀਆਂ ਭੈਣਾਂ ਸਾਰਿਆਂ ਦੇ ਸਾਂਝੀਆਂ ਆ, ਭਾਵੇਂ ਕੋਈ ਕਿਸੇ ਪੰਜਾਬ ਪੁਲਿਸ ਵਾਲੇ ਦੀ ਵੀਰ ਦੀ ਭੈਣ ਹੋਵੇ, ਉਹ ਵੀ ਸਾਡੀ ਭੈਣ ਆ। ਗੱਲ ਆਪਾਂ ਇਹ ਕਰਨੀ ਆ ਕਿ ਬਕਾਇਦਾ ਉਹ ਭੈਣ ਦੀ ਸਕੂਲੇ ਹਾਜ਼ਰੀ ਲੱਗ ਰਹੀ ਆ। ਉਹ ਇੱਕ ਆਪਣਾ ਮੈਡਮ ਨੇ ਸਕੂਲ ਵਿੱਚ ਕਹਿੰਦੇ ਪੜ੍ਹਾਉਂਦੇ ਜਾਂਦੇ ਆ, ਤੇ ਉਹਨਾਂ ਦੀ ਜਦੋਂ ਹਾਜ਼ਰੀ ਲੱਗੀ ਆ, ਸਕੂਲੇ ਗਏ ਆ, ਤੇ 307 ਦਾ ਪਰਚਾ ਪਾਉਣ ਦਾ ਤਾਂ ਫਿਰ ਮਤਲਬ ਨਹੀਂ ਬਣਦਾ ਉਹਨਾਂ ਉੱਤੇ। ਜੇਕਰ ਤੁਸੀਂ ਮੰਨਦੇ ਆ ਵੀ ਪੰਜਾਬ ਦੇ ਵਿੱਚ ਬੰਦਾ ਜਿਹੜਾ ਕੋਈ ਵਾਇਲੇਸ਼ਨ ਕਰਦਾ, ਮਾੜਾ ਚੰਗਾ ਕੋਈ ਕੰਮ ਕਰਦਾ ਨਾ, ਤੇ ਇੱਥੇ ਮੈਂ ਇਸ ਵੀਡੀਓ ਵਿੱਚ ਨਾ ਮੈਂ ਕਿਸੇ ਦਾ ਵਿਰੋਧ ਕਰਨ ਡਿਆ ਤੇ ਨਾ ਮੈਂ ਕਿਸੇ ਦਾ ਸਾਥ ਦੇਣ ਡਿਆ, ਮੈਂ ਗੱਲ ਸੱਚ ਦੀ ਕਰਨ ਡਿਆ ਜੀ। ਤੁਸੀਂ ਪੋਸਟ ਨੂੰ ਦੇਖਣਾ, ਸੁਣ ਕੇ ਅੱਗੇ ਤੱਕ ਜ਼ਰੂਰ ਪਹੁੰਚਾਇਓ ਉਹਨਾਂ ਅਫਸਰਾਂ ਤੱਕ। ਵੇਖੋ ਵੀਰੋ, ਜਿੱਥੋਂ ਤੱਕ ਪੁਲਿਸ ਸਹੀ ਆ, ਜੇ ਬੰਦਾ ਕੋਈ ਗਲਤੀ ਕਰਦਾ ਆ, ਉਹਦੇ ਸਖਤ ਸਖਤ ਉਹਦੇ ਤੇ ਕਾਨੂੰਨ ਦੀ ਧਾਰਾ ਲੱਗਣੀ ਵੀ ਚਾਹੀਦੀ ਆ। ਠੀਕ ਹੈ, ਚਲੋ ਜੋ ਕਾਨੂੰਨ ਦਾ ਬਣਦਾ ਉਹ ਕਰਦਾ ਕਾਨੂੰਨ। ਜੇਕਰ ਕਾਨੂੰਨ ਕਿਸੇ ਦੇ ਨਾਲ ਨਜਾਇਜ਼ ਕਰੇ ਨਾ, ਫਿਰ ਗੱਲ ਮਾੜੀ ਆ, ਫਿਰ ਆਪਣੇ ਕੋਲ ਰਿਹਾ ਨਹੀਂ ਜਾਂਦਾ, ਫਿਰ ਆਪਾਂ ਬੋਲਣਾ ਬੋਲਣਾ। ਕਾਨੂੰਨ ਦੇ ਜਿਹੜਾ ਕਾਨੂੰਨ ਦਾ ਰਖਵਾਲਾ ਬਣਦਾ ਆ ਨਾ, ਕਾਨੂੰਨ ਦਾ ਰਾਖਾ ਬਣਦਾ ਆ, ਤੇ ਜੇ ਉਹ ਕਿਸੇ ਨਜਾਇਜ਼ ਧੀ ਭੈਣ ਉੱਤੇ ਕੋਈ ਐਲੀਗੇਸ਼ਨ ਲਾ ਕੇ ਪਰਚਾ 307 ਦਾ ਪਾਉਣ ਡਿਆ, ਜਿਹੜਾ ਕਹਿੰਦਾ ਦਰਖਾਸਤ ਦੇ ਵਿੱਚ ਨਾਂ ਆ, ਬਾਅਦ ਵਿੱਚ ਕੋਈ ਨਹੀਂ ਡਿਲੀਟ ਕਰ ਦਾਂਗੇ, ਜਿਵੇਂ ਆ ਵੀਰ ਨੇ ਗੱਲ ਕਹੀ ਆ ਵੀ ਇਹ ਡਿਲੀਟ ਹੋਣਾ ਐਡਾ ਸੌਖਾ ਨਹੀਂ ਗਾ। ਸਰਕਾਰੀ ਦਰਬਾਰੇ ਜਿਹੜੇ ਕਾਰਜ ਕਰਾਂ ਚੱਲਣ ਡੈ ਪੈਂਦੇ ਆ, ਐਡੀ ਛੇਤੀ ਸੌਖੇ ਨਹੀਂ ਗੇ ਵੀ ਆਪਾਂ ਘਰ ਦੀ ਗੱਲ ਆ ਵੀ ਕੰਧ ਲਾਗੋਂ ਪਰਲੇ ਗੁਆਂਢੀ ਨੂੰ ਆਵਾਜ਼ ਮਾਰਨੀ ਆ ਵੀ ਹਾਂ ਕਾਗਜ਼ ਜਿਹੜਾ ਲਿਖਿਆ ਉੱਤੇ ਉਹਦਾ ਨਾਂ ਲਿਖਿਆ ਉਹ ਗਲਤ ਲਿਖਿਆ, ਕੱਟ ਦੀਂ। ਭਰਾ ਜੀ, ਤੁਸੀਂ ਵੀ ਸਿਆਣੇ ਹੋ ਅਫਸਰੋ, ਇੱਦਾਂ ਨਾਂ ਨਹੀਂ ਕੱਟੇ ਜਾਂਦੇ। ਤੇ ਇਹਨਾਂ ਉੱਤੇ ਤੁਸੀਂ ਨਜਾਇਜ਼ ਪਰਚਾ ਧੀਆਂ ਭੈਣਾਂ ਉੱਤੇ ਨਾ ਕਰੋ। ਜਿਹਦੇ ਉੱਤੇ ਕੋਈ ਤੁਹਾਨੂੰ ਲੱਗਦਾ ਡਾਊਟ ਆ ਵੀ ਇਹਨੇ ਕਾਰਜ ਆ ਕੀਤਾ, ਮਾੜੀ ਚੰਗੀ ਹਰਕਤ ਕੀਤੀ ਆ ਬੰਦੇ ਨੇ, ਜਿਹਨੂੰ ਤੁਸੀਂ ਭਾਨਾ ਆਪਾਂ ਕਹਿ ਰਹੇ ਆਪਾਂ ਸਾਰੇ, ਤੇ ਉਹਦੇ ਉੱਤੇ ਜਿੰਨਾ ਚਿਰ ਤੱਕ ਤੁਹਾਡਾ ਕੋਈ ਹੈਗਾ, ਓਨਾ ਚਿਰ ਤੱਕ ਚਲੋ ਧਾਰਾ ਦੇ ਮੁਤਾਬਕ ਤੁਸੀਂ ਕਾਰਜ ਕਰ ਰਹੇ ਹੋ ਆਪਣੀ ਵਾਸਤੇ, ਜਾਣਕਾਰੀ ਵਾਸਤੇ ਜਾਂ ਕਿੱਦਾਂ ਵੀ ਤੁਸੀਂ ਰਿਮਾਂਡ ਵੀ ਲਿਆ ਜਾਂ ਕੋਈ ਗੱਲਬਾਤ ਕੀਤੀ, ਪਰ ਆਹ ਜਿਹੜੀਆਂ ਧੀਆਂ ਭੈਣਾਂ ਵਾਲੀ ਗੱਲ ਆ, ਇੱਥੇ ਨਹੀਂ ਗੱਲ ਸਹੀ ਆ। ਇਹਨਾਂ ਉੱਤੇ ਤੁਸੀਂ ਪਰਚਾ ਨਾ ਕਰੋ ਤੇ ਇਹਨਾਂ ਨੂੰ ਤੁਸੀਂ ਬਾ ਇੱਜ਼ਤ ਪਰਚੇ ਦੇ ਵਿੱਚੋਂ ਬਾਹਰ ਕੱਢੋ, ਤਾਂ ਆਪਾਂ ਮੰਨਾਂਗੇ ਵੀ ਤੁਸੀਂ ਵੀ ਆਪਣੀਆਂ ਧੀਆਂ ਭੈਣਾਂ ਸਮਝਦੇ ਆ ਇਹਨਾਂ ਨੂੰ। ਵੇਖੋ, ਕਿਸੇ ਦੀ ਧੀ ਭੈਣ ਦੀ ਇੱਜ਼ਤ ਸੋਸ਼ਲ ਮੀਡੀਆ ਉੱਤੇ ਨਿਲਾਮ ਜਦੋਂ ਕਰਦੀ ਹੈ ਨਾ, ਇੱਦਾਂ ਮਾੜੇ ਚੰਗੇ ਕੰਮ ਕਰਕੇ, ਪਰਚੇ ਪਾ ਕੇ, ਬੇਇੱਜ਼ਤੀ ਕਰਕੇ, ਤੇ ਫਿਰ ਉਹ ਜ਼ਿੰਦਗੀ ਜੀਵਨ ਦਾ ਅਸਰ ਨਹੀਂ ਰਹਿ ਜਾਂਦਾ ਜਿਹੜਾ ਆਮ ਜ਼ਿੰਦਗੀ ਜੀ ਕੇ ਮਜ਼ੇ ਦੇ ਨਾਲ ਬੰਦਾ ਰਹਿੰਦਾ ਆ। ਕਿਉਂਕਿ ਮੈਂ ਹੁਣ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ, ਆਪਾਂ ਜਿੰਨੇ ਵੀ ਪੰਜਾਬ ਦੇ ਪੁੱਤਰ ਆ, ਸਾਰੇ ਸਾਂਝੇ ਆ। ਜਿੱਥੇ ਕਿਤੇ ਕੋਈ ਧੱਕਾ ਹੋਵੇ, ਆਪਾਂ ਚਲੋ ਗੱਲ ਵੀ ਕਰਦੇ ਆ, ਪਰ ਮੈਂ ਹੁਣ ਇੱਥੋਂ ਇਹੋ ਕਹਿਣਾ ਚਾਹੁੰਦਾ ਆ ਵੀ ਜਿਹੜਾ ਤੁਸੀਂ ਪਰਚਾ ਪਾਇਆ ਧੀਆਂ ਭੈਣਾਂ ਉੱਤੇ, ਉਸ ਪਰਚੇ ਨੂੰ ਰੱਦ ਕਰੋ, ਇਹ ਧੀਆਂ ਭੈਣਾਂ ਤੇ ਪਰਚੇ ਨਾ ਪਾਓ। ਸਾਡੀ ਇਹ ਬੇਨਤੀ ਆ, ਸਾਡੀ ਅਪੀਲ ਆ, ਸਾਡੀ ਅਪੀਲ ਆ ਸਰਕਾਰ ਨੂੰ, ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਖਾਲਸੇ ਹੋਣ ਦੇ ਨਾਤੇ ਇਹ ਧੀਆਂ ਭੈਣਾਂ ਦੀ ਜਿਹੜਾ ਤੁਸੀਂ ਪਰਚੇ ਪਾਉਣ ਦੀ ਗੱਲ ਕਰਨ ਡਏ ਆ, ਉਹਨਾਂ ਦੇ ਅਸੀਂ ਇਸ ਕੰਮ ਦੀ ਜਿਹੜਾ ਤੁਸੀਂ ਕਰਨ ਡਏ ਆ, ਇਸ ਕੰਮ ਨੂੰ ਅਸੀਂ ਮਾੜਾ ਸਮਝਦੇ ਆ। ਇਹ ਕੰਮ ਤੁਸੀਂ ਨਾ ਕਰੋ, ਇਹ ਤੁਹਾਡੇ ਵਾਸਤੇ ਠੀਕ ਨਹੀਂ ਗੀ ਗੱਲ। ਤੇ ਜਿੰਨੇ ਵੀ ਆਪਣੇ ਵੀਰ ਭਰਾ ਨੇ, ਸਾਰੇ ਜਾਣੇ ਇਕੱਠੇ ਹੋ ਕੇ ਇਸ ਚੀਜ਼ ਦੇ ਉੱਤੇ ਗੱਲ ਕਰਨੀ ਚਾਹੀਦੀ ਆ, ਕਿਉਂਕਿ ਇਹ ਗੱਲ ਠੀਕ ਨਹੀਂ ਗੀ। ਤੇ ਚਲੋ ਠੀਕ ਆ, ਆਪਾਂ ਹੁਣ ਦੇਖਦੇ ਆ ਸਰਕਾਰ ਦਾ, ਪ੍ਰਸ਼ਾਸਨ ਦਾ ਕੀ ਆਪਾਂ ਨੂੰ ਜਵਾਬ ਮਿਲਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।